ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸਵੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਦੇ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਤਾਂ ਅੱਜ ਪੂਰੇ ਦੇਸ਼ ਦੇ ਵਿੱਚ 78ਵਾਂ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਹਰ ਕੋਈ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰ ਰਿਹਾ, ਹਰ ਕੋਈ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਯਾਦ ਕਰ ਰਿਹਾ। ਪੂਰੇ ਦੇਸ਼ ਦੇ ਵਿੱਚ ਪ੍ਰੋਗਰਾਮ ਵੀ ਮਨਾਏ ਜਾ ਰਹੇ ਨੇ, ਪੂਰੇ ਦੇਸ਼ ਦੇ ਵਿੱਚ ਝੰਡੇ ਵੀ ਲਹਿਰਾਏ ਜਾ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਪਟਿਆਲਾ ਦੀ, ਤਾਂ ਪਟਿਆਲਾ ਦੇ ਕੇਦਾਰ ਨਾਥ ਮੰਦਿਰ ਦੇ ਵਿੱਚ ਵੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਤੇ ਆਜ਼ਾਦੀ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਆਜ਼ਾਦੀ ਦਿਹਾੜੇ ਮੌਕੇ ਝੰਡਾ ਲਹਿਰਾਉਣ ਦੇ ਲਈ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਖੱਤਰੀ ਮਹਾਸਭਾ ਦੇ ਸੀਨੀਅਰ ਮੀਤ ਪ੍ਰਧਾਨ ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਵੱਲੋਂ, ਤਾਂ ਜਿਨ੍ਹਾਂ ਦਾ ਭਰਵਾਂ ਸਵਾਗਤ ਕੀਤਾ ਗਿਆ, ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਤੇ ਇਸ ਪ੍ਰੋਗਰਾਮ ਨੂੰ ਜੋ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਇੱਥੇ ਹਵਨ ਕੀਤਾ ਗਿਆ। ਹਵਨ ਕਰਨ ਤੋਂ ਬਾਅਦ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਝੰਡਾ ਲਹਿਰਾਉਣ ਦੀ ਰਸਮ ਤੋਂ ਬਾਅਦ ਜੋ ਬੱਚੇ ਸੀ ਉਹਨਾਂ ਨੂੰ ਲੱਡੂ ਵੰਡੇ ਗਏ, ਪ੍ਰਸ਼ਾਦ ਵੰਡਿਆ ਗਿਆ, ਚਾਕਲੇਟਸ ਵੰਡੀਆਂ ਗਈਆਂ ਤੇ ਕੁਝ ਜੋ ਮੰਦਿਰ ਦੇ ਵਿੱਚ ਸੇਵਾ ਨਿਭਾਉਣ ਵਾਲੇ ਸੀ ਉਹਨਾਂ ਦਾ ਅੱਜ ਜਨਮ ਦਿਨ ਵੀ ਸੀ, ਉਹਨਾਂ ਦਾ ਜਨਮ ਦਿਨ ਵੀ ਇੱਥੇ ਇਸੇ ਪ੍ਰੋਗਰਾਮ ਦੇ ਦੌਰਾਨ ਹੀ ਮਨਾਇਆ ਗਿਆ। ਤੇ ਸਾਬਕਾ DSP ਰਜਿੰਦਰਪਾਲ ਆਨੰਦ ਆਪਣੇ ਪਰਿਵਾਰ ਦੇ ਨਾਲ ਇਸ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕਰਨ ਦੇ ਲਈ ਪਹੁੰਚੇ। ਇਸ ਬਾਬਤ ਮੀਡੀਆ ਕਰਮੀਆਂ ਦਾ ਵੀ ਸਵਾਗਤ ਕੀਤਾ ਗਿਆ। ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਵੀ ਮੰਦਿਰ ਕਮੇਟੀ ਦੇ ਵੱਲੋਂ ਸਵਾਗਤ ਕੀਤਾ ਗਿਆ। ਤੇ ਇਸ ਬਾਬਤ ਜਦੋਂ ਗੱਲਬਾਤ ਪੱਤਰਕਾਰਾਂ ਦੇ ਵੱਲੋਂ ਕੀਤੀ ਗਈ ਤਾਂ ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਵੱਲੋਂ ਕਿਹਾ ਗਿਆ ਕਿ ਅੱਜ ਆਜ਼ਾਦੀ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ, ਪਰ ਇਸ ਦੇ ਪਿੱਛੇ ਇੱਕ ਅਫਸੋਸ ਵਾਲੀ ਗੱਲ ਇਹ ਵੀ ਆ ਕਿ ਦੇਸ਼ ਆਜ਼ਾਦ ਹੋਏ ਨੂੰ ਕਿੰਨਾ ਹੀ ਸਮਾਂ ਹੋ ਚੁੱਕਿਆ, ਪਰ ਅੱਜ ਵੀ ਜੋ ਇਸ ਦੇਸ਼ ਦੀ ਖਾਤਰ ਸ਼ਹਾਦਤਾਂ ਪਾ ਚੁੱਕੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਆਪਣੇ ਹੱਕ ਲੈਣ ਦੇ ਲਈ ਧਰਨਿਆਂ ਦੇ ਉੱਤੇ ਬੈਠਣਾ ਪੈ ਰਿਹਾ। ਹੋਰ ਕੀ ਕੁਝ ਕਿਹਾ ਸਾਬਕਾ DSP ਐਡਵੋਕੇਟ ਰਜਿੰਦਰਪਾਲ ਆਨੰਦ ਵੱਲੋਂ, ਤੁਹਾਨੂੰ ਉਹਨਾਂ ਦੀ ਹੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ DSP ਐਡਵੋਕੇਟ, ਸੂਬਾ ਪ੍ਰਧਾਨ Punjab Police Welfare Association Punjab, senior ਮੀਤ ਪ੍ਰਧਾਨ ਖੱਤਰੀ ਮਹਾਸਭਾ Punjab. ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ ਸੁਤੰਤਰਤਾ ਦਿਵਸ, ਆਜ਼ਾਦੀ ਦਾ ਦਿਹਾੜਾ ਸਾਰੇ ਦੇਸ਼ ਵਿੱਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਅੰਗਰੇਜ਼ਾਂ ਦੀ 200 ਸਾਲਾਂ ਦੀ ਗੁਲਾਮੀ ਤੋਂ ਬਾਅਦ ਸਾਡੇ ਦੇਸ਼ ਭਗਤਾਂ ਨੇ, ਜਿਹਦੇ ਵਿੱਚ ਖਾਸ ਕਰਕੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੇ ਸਾਨੂੰ ਇਹ ਆਜ਼ਾਦੀ ਦਿਵਾਉਣ ਵਾਸਤੇ ਫਾਂਸੀ ਦੇ ਰੱਸਿਆਂ ਨੂੰ ਚੁੰਮਿਆ। ਉਹਨਾਂ ਦੀਆਂ ਕੁਰਬਾਨੀਆਂ ਸਦਕੇ ਅੱਜ ਅਸੀਂ ਇਹ ਆਜ਼ਾਦੀ ਦੇ ਜਸ਼ਨ ਮਨਾ ਰਹੇ ਹਾਂ। ਮੈਂ ਅੱਜ ਦੇ ਦਿਨ ਲਈ ਸਪੈਸ਼ਲ ਤੌਰ ਤੇ, ਮੇਰੇ ਨਾਲ ਖੜੇ ਨੇ ਮੰਦਰ ਸੁਧਾਰ ਕਮੇਟੀ ਦੇ ਸਤਨਾਮ ਹਸੀਜਾ ਜੀ, ਨਾਲ ਵਿਜੇ ਕੁਮਾਰ ਸ਼ਰਮਾ ਜੀ ਖੜ੍ਹੇ ਨੇ ਔਰ ਇਹਨਾਂ ਦਾ ਤੇ ਇਹਨਾਂ ਦੀ ਸਮੁੱਚੀ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਸਦਕਾ ਅੱਜ ਮੈਨੂੰ ਇੱਥੇ ਸਾਰੇ ਆਏ ਸੱਜਣਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਹਿੰਦੁਸਤਾਨ ਦੇ ਸਾਰੇ ਨਾਗਰਿਕਾਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਆਪਣੇ ਵੱਲੋਂ ਹੀ ਨਹੀਂ ਦਿੰਦਾ, ਆਪਣੀਆਂ ਸੰਸਥਾਵਾਂ ਖੱਤਰੀ ਮਹਾਸਭਾ Punjab ਵੱਲੋਂ, Punjab ਪੁਲਿਸ ਵੱਲੋਂ ਤੇ All India Anti Terrorist Front, ਜਿਹਦਾ ਮੈਂ ਕੌਮੀ ਲੈਵਲ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ, ਸਾਰਿਆਂ ਵੱਲੋਂ ਅੱਜ ਦੇ ਦਿਨ ਦੀਆਂ ਤੁਹਾਨੂੰ ਵੀ ਤੇ ਭਾਰਤ ਦੇ ਸਾਰੇ ਲੋਕਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਸਰ, ਇੱਕ ਪਾਸੇ ਤਾਂ ਸਰ ਆਜ਼ਾਦੀ ਦਿਹਾੜੇ ਮਨਾਏ ਜਾਂਦੇ ਨੇ, ਪਰ ਦੂਜੇ ਪਾਸੇ ਜੋ ਆਜ਼ਾਦੀ ਦੇ ਲਈ ਸ਼ਹਾਦਤਾਂ ਦੇ ਗਏ ਨੇ, ਉਹਨਾਂ ਦੇ ਪਰਿਵਾਰ ਅੱਜ ਗੁਰਬਤ ਦੀ ਜ਼ਿੰਦਗੀਆਂ ਬਤੀਤ ਕਰ ਰਹੇ ਨੇ। ਸਰ, ਜਿਵੇਂ ਤੁਸੀਂ ਪਿਛਲੇ ਦਿਨ ਧਰਨੇ ਤੇ ਵੀ ਬੈਠੇ ਸੀ ਚੰਡੀਗੜ੍ਹ ਉਹਨਾਂ ਦੇ ਪਰਿਵਾਰਾਂ ਦੇ ਲਈ।
ਅੱਜ ਸਾਡੇ ਮੁਲਕ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਹੋਏ ਨੂੰ 78 ਸਾਲ ਹੋ ਚੁੱਕੇ ਨੇ। ਇਹ ਬੜਾ ਅਨਫਾਰਚੂਨੇਟ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ, ਉਹਨਾਂ ਦੀ ਧਰੋਹਰ ਨੂੰ ਔਰ ਉਹਨਾਂ ਦੇ ਵਾਰਸਾਂ ਨੂੰ ਜੋ ਮਾਨ ਸਨਮਾਨ ਸਰਕਾਰਾਂ ਵੱਲੋਂ ਮਿਲਣਾ ਚਾਹੀਦਾ ਸੀਗਾ, ਉਹ ਹਜੇ ਤੱਕ ਨਹੀਂ ਮਿਲਿਆ ਹੈ। ਜਿਸ ਤਰ੍ਹਾਂ ਤੁਸੀਂ ਮੈਨੂੰ ਸਵਾਲ ਕੀਤਾ ਹੈ, ਸਾਡੇ ਖੱਤਰੀਆਂ ਚੋਂ ਸੁਖਦੇਵ ਥਾਪਰ ਜੀ, ਜਿਹੜੇ ਕਿ ਲੁਧਿਆਣੇ ਦੇ ਰਹਿਣ ਵਾਲੇ ਸੀ, ਸ਼ਹੀਦ ਭਗਤ ਸਿੰਘ ਉਹਨਾਂ ਨਾਲ ਸ਼ਹੀਦ ਹੋਏ ਸੀ, ਉਹ ਲੁਧਿਆਣਾ ਦੇ ਨੌ ਘਰਾਂ ਮਹੱਲਾ ਦੇ ਰਹਿਣ ਵਾਲੇ ਸੀ ਔਰ ਉਹਨਾਂ ਦਾ ਬਹੁਤ ਛੋਟਾ ਜਿਹਾ ਜਿਹੜੀ ਰਾਸ਼ਟਰੀ ਧਰੋਹਰ ਉਹਨਾਂ ਦਾ ਘਰ ਹੈ, ਉਹਨੂੰ ਸਿਰਫ 40 ਗਜ਼ ਜਗ੍ਹਾ ਲੈ ਕੇ ਕੋਰੀਡੋਰ ਨੂੰ ਸਿੱਧਾ ਕਰਨਾ ਹੈ। ਲੇਕਿਨ ਇਹ ਬਹੁਤ ਅਨਫਾਰਚੂਨੇਟ ਹੈ ਕਿ ਹੁਣ ਤੱਕ 78 ਸਾਲ ਤੋਂ ਸਰਕਾਰਾਂ ਬਣ ਰਹੀਆਂ ਨੇ, ਆ ਰਹੀਆਂ ਨੇ, ਜਾ ਰਹੀਆਂ ਨੇ, ਪਰ ਕਿਸੇ ਸਰਕਾਰ ਨੇ ਵੀ ਸ਼ਹੀਦ ਸੁਖਦੇਵ ਥਾਪਰ ਦੇ ਘਰ ਦੇ ਕੋਰੀਡੋਰ ਨੂੰ ਸਿੱਧਾ ਕਰਨ ਲਈ ਸਿਰਫ 40 ਗਜ਼ ਜਗ੍ਹਾ ਨੂੰ ਹਜੇ ਤੱਕ ਅਕਵਾਇਰ ਕਰਕੇ ਨਹੀਂ ਦਿੱਤਾ। ਔਰ ਅਸੀਂ ਸਾਰਿਆਂ ਨੇ ਮੰਗ ਕੀਤੀ ਹੈ, ਜਿਸ ਤਰ੍ਹਾਂ ਸਾਡੇ ਅਮਰ ਸ਼ਹੀਦ ਸਰਦਾਰ ਭਗਤ ਸਿੰਘ ਜੀ ਦੇ ਨਾਂ ਤੇ ਚੰਡੀਗੜ੍ਹ ਹਵਾਈ ਅੱਡੇ ਦਾ ਨਾਮ ਰੱਖਿਆ ਗਿਆ, ਸਾਨੂੰ ਬਹੁਤ ਖੁਸ਼ੀ ਹੈ, ਅਸੀਂ ਸਰਕਾਰ ਦੇ ਧੰਨਵਾਦੀ ਹਾਂ। ਔਰ ਅੱਜ ਮੈਂ ਤੁਹਾਡੇ ਥਰੂ ਸਾਰਿਆਂ ਦੇ ਇਹ ਫੇਰ ਮੰਗ ਦੁਹਰਾਣਾ ਭਗਵੰਤ ਮਾਨ ਸਰਕਾਰ ਨੂੰ ਕਿ ਸ਼ਹੀਦ ਸੁਖਦੇਵ ਥਾਪਰ ਜੀ ਦੇ ਘਰ ਦੇ ਕੋਰੀਡੋਰ ਨੂੰ ਸਿੱਧਾ ਕਰਨ ਲਈ ਐਡਮਿਨਿਸਟ੍ਰੇਸ਼ਨ ਨੂੰ, ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਜਾਣ ਔਰ ਲੁਧਿਆਣੇ ਰੇਲਵੇ ਸਟੇਸ਼ਨ ਦਾ ਨਾਮ ਉਹਨਾਂ ਦੇ ਨਾਮ ਤੇ ਰੱਖਿਆ ਜਾਵੇ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ, ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ, ਉਹ ਇੱਕ ਦਿਨ ਖਤਮ ਹੋ ਜਾਇਆ ਕਰਦੀਆਂ ਨੇ।
ਤਾਂ ਸਾਬਕਾ DSP ਰਜਿੰਦਰਪਾਲ ਆਨੰਦ ਦੇ ਨਾਲ ਗੱਲਬਾਤ ਕੀਤੀ। ਇਸ ਤੋਂ ਬਾਅਦ ਮੰਦਰ ਕਮੇਟੀ ਦੇ ਸੇਵਾਦਾਰਾਂ ਅਤੇ ਪ੍ਰਧਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਇਸ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਸਾਰੇ ਲੋਕਾਂ ਨੂੰ ਅਪੀਲ ਵੀ ਕੀਤੀ ਆ ਤੇ ਨਾਲ ਹੀ ਇਸ ਆਜ਼ਾਦੀ ਦਿਹਾੜੇ ਦੀਆਂ ਮੁਬਾਰਕਾਂ ਵੀ ਦਿੱਤੀਆਂ ਗਈਆਂ ਨੇ। ਤੁਹਾਨੂੰ ਇੱਕ ਵਾਰ ਉਹਨਾਂ ਦੀ ਵੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਹਰ ਹਰ ਮਹਾਦੇਵ, ਬੰਮ ਬੰਮ ਭੋਲੇਨਾਥ ਕੀ ਜੈ ਹੋ। ਸੁਧਾਰ ਸਭਾ ਵੱਲੋਂ ਅੱਜ ਜਿਹੜਾ ਇਹ ਦਿਹਾੜਾ ਮਨਾਇਆ ਜਾ ਰਿਹਾ 15 ਅਗਸਤ ਦਾ 78ਵਾਂ ਦਿਹਾੜਾ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਕਲੋਨੀ ਨਿਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਕਿਉਂਕਿ ਜਿਹੜਾ ਇਹ ਦਿਹਾੜਾ ਮਨਾ ਰਹੇ ਹੈ ਸਾਰੇ ਭਗਤਾਂ ਦੇ ਸਹਿਯੋਗ ਨਾਲ ਹੀ ਅਸੀਂ ਮਨਾ ਰਹੇ ਹਾਂ। ਸੋ ਮੈਂ ਤਾਂ ਇਹੀ ਇੱਕ ਕਹਾਂਗਾ ਕਿ ਅੱਜ ਮੰਦਿਰ ਵਿੱਚ ਜਿੰਨੀ ਵੀ ਡਿਵੈਲਪਮੈਂਟ ਹੋ ਰਹੀ ਹੈ 10-11 ਮਹੀਨਿਆਂ ਤੋਂ ਸੁਧਾਰ ਸਭਾ ਵੱਲੋਂ ਬੜੀ ਤੇਜ਼ੀ ਨਾਲ ਕਰਾਈ ਜਾ ਰਹੀ ਹੈ। ਅਤੇ ਜਿਹੜਾ ਮੇਨ ਸਾਡਾ ਮੁੱਦਾ ਉਰੇ ਇੱਕ ਧਰਮਸ਼ਾਲਾ ਨਹੀਂ ਹੈ। ਮੰਦਿਰ ਦੀ ਜਗ੍ਹਾ 90 ਵਿੱਘੇ ਪਈ ਹੈ ਪਰ ਗੌਰਮੈਂਟ ਦੇ ਕੋਲ ਹੈ। ਸਾਨੂੰ ਇਹ ਜਗ੍ਹਾ ਦਿਲਾਈ ਜਾਵੇ, ਉਰੇ ਘੱਟੋ ਘੱਟ 45 ਵਿੱਘੇ ਜਿਹੜੀ ਅੱਧੀ ਜਗ੍ਹਾ ਮੰਦਿਰ ਨੂੰ ਦਿੱਤੀ ਜਾਵੇ ਤਾਂ ਕਿ ਅਸੀਂ ਉਰੇ ਇੱਕ ਧਰਮਸ਼ਾਲਾ ਦਾ ਨਿਰਮਾਣ ਕਰ ਸਕੀਏ। ਪਾਰਕਿੰਗ ਹੋ ਗਿਆ, ਬੱਚਿਆਂ ਵਾਸਤੇ ਪਾਰਕ ਦੀ ਜਗ੍ਹਾ ਨਹੀਂ ਹੈ, ਕਿਉਂਕਿ ਸਾਡੇ ਜਿਹੜੇ ਬੱਚੇ ਹੈ ਟਰੱਕ ਯੂਨੀਅਨ ਦੇ ਪਰਲੇ ਪਾਸੇ ਜਾਂਦੇ ਆ ਪਾਰਕਾਂ ਨੂੰ। ਤੋਂ ਮੈਂ ਇਹੀ ਸਰਕਾਰ ਵੱਲੋਂ, ਸਾਡੇ ਸਾਬਕਾ DSP ਜੀ ਵੱਲੋਂ ਇਹੀ ਡਿਮਾਂਡ ਕਰਦਾ ਕਿ ਉਰੇ ਜਲਦ ਤੋਂ ਜਲਦ ਇੱਕ ਧਰਮਸ਼ਾਲਾ ਵਾਸਤੇ ਜਗ੍ਹਾ ਦਿੱਤੀ ਜਾਵੇ ਤੇ ਤਾਂ ਕਿ ਅਸੀਂ ਇੱਕ ਧਰਮਸ਼ਾਲਾ ਦਾ ਨਿਰਮਾਣ ਕਰਾ ਸਕੀਏ। ਜਦ ਤੋਂ ਸੁਧਾਰ ਸਭਾ ਕੰਮ ਕਰਦੀ ਆ ਰਹੀ ਹੈ, ਤੁਹਾਡੇ ਸਹਿਯੋਗ ਨਾਲ ਬੜੀ ਤੇਜ਼ੀ ਨਾਲ ਕੰਮ ਕਰ ਰਹੀ ਹੈ। 15 ਅਗਸਤ ਦੀ ਸਾਰਿਆਂ ਨੂੰ ਸੁਧਾਰ ਸਭਾ ਵੱਲੋਂ ਲੱਖ ਲੱਖ ਵਧਾਈਆਂ। ਜੈ ਸ਼੍ਰੀ ਕੇਦਾਰਨਾਥ, ਹਰ ਹਰ ਮਹਾਦੇਵ, ਬੰਮ ਬੰਮ ਭੋਲੇਨਾਥ ਕੀ ਜੈ ਹੋ।
ਬਾਬਾ ਦੀ ਕਿਰਪਾ ਨਾਲ ਇੱਥੇ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਮਿਲ ਰਿਹਾ ਬਹੁਤ ਜ਼ਿਆਦਾ। ਜਿਵੇਂ ਹਰੀ ਜੀ ਨੇ ਦੱਸਿਆ, ਜਦ ਦੀ ਸੁਧਾਰ ਸਭਾ ਬਣੀ ਹੈ, ਵਿਕਾਸ ਦਾ ਕਾਰਜ ਹੈ, ਵਾਰ ਤਿਉਹਾਰ ਧੂਮਧਾਮ ਨਾਲ ਮਨਾ ਰਹੇ ਹਾਂ। ਸਾਨੂੰ ਸਭ ਦਾ ਸਹਿਯੋਗ ਮਿਲ ਰਿਹਾ। ਜਿੰਨੇ ਵੀ ਸਾਡੀ ਆਪਣਾ ਸੁਧਾਰ ਸਭਾ ਦੇ ਮੈਂਬਰ ਹੈ, ਹਾਰਡ ਵਰਕਰ ਹੈ, ਸਭ ਤੋਂ ਵੱਡੀ ਗੱਲ ਹੈ ਦਿਨ ਰਾਤ ਲੱਗ ਕੇ ਸੇਵਾ ਕਰਦੇ ਹੈ। ਇਹ ਮੈਨੂੰ ਬੜਾ ਸਾਥ ਮਿਲਿਆ ਇੱਥੇ ਆ ਕੇ।
15 ਅਗਸਤ ਹੈ, ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
15 ਅਗਸਤ ਦਾ ਏਕਤਾ ਬਣੀ ਰਹੇ, ਸੁੱਖ ਸ਼ਾਂਤੀ ਰਹੇ, ਖੁਸ਼ ਰਹੋ।
ਜੈ।